ਮੰਮਾ, ਆ ਤੁਸੀਂ ਕੀ ਬਣਾ ਰਹੇ ਹੋ?
ਸ਼ਿਮਲਾ ਮਿਰਚ ਖਾਏਗਾ?
ਚਲੋ, ਫੇਸਬੁੱਕ ਫੈਮਿਲੀ ਨੂੰ ਵੀ ਦਿਖਾਉਂਦੇ ਆ ਕਿਵੇਂ ਬਣਦੀ ਹੈ।
ਸਰੋਂ ਦੇ ਤੇਲ 'ਚ ਬਣਾਇਆ ਪੁੱਤ। ਪਹਿਲਾਂ ਤਾਂ ਮੈਂ ਨਾ ਸਰੋਂ ਦਾ ਤੇਲ ਗਰਮ ਕਰ ਲਿਆ ਸੀਗਾ ਤੇ ਆਹ ਇਹਦੇ 'ਚ ਪਿਆਜ਼ ਭੁੰਨਦੇ ਆ। ਵੈਸੇ ਤਾਂ ਦਾਲ ਪਈ ਸੀ, ਦਾਲ ਮੈਂ ਬਣਾਈ ਸੀਗੀ ਜਿਹੜੀ ਮਾਰਨਿੰਗ ਵਾਲੀ, ਉਹ ਪਈ ਹੋਈ ਆ। ਮੈਂ ਕਿਹਾ ਚੱਲ ਹੁਣ ਥੋੜ੍ਹੀ ਜਿਹੀ ਸਬਜ਼ੀ ਬਣਾ ਲੈਂਦੇ ਹਾਂ। ਤੇ ਆ ਦੇਖ, ਇੱਧਰ ਪਿਆਜ਼ ਭੁੱਜਦਾ ਤੇ ਆਪਾਂ ਮਿਰਚਾਂ ਕਰ ਲੈਂਦੇ ਹਾਂ। ਮਿਰਚਾਂ ਦੇ ਬੀਜ ਨੇ ਨਾ ਜਿਹੜੇ, ਸਾਰੇ ਕੱਢ ਦੇਣੇ ਚਾਹੀਦੇ ਨੇ ਆਪਾਂ ਨੂੰ। ਨਹੀਂ ਜਿਹੜੇ ਆਪਾਂ ਨੂੰ ਖੱਟੇ ਡਕਾਰ ਆਉਂਦੇ ਆ ਮਿਰਚਾਂ ਦੀ ਸਬਜ਼ੀ ਖਾ ਕੇ, ਉਹ ਤਦ ਹੀ ਖੱਟੇ ਡਕਾਰ ਆਉਂਦੇ ਨੇ ਆਪਾਂ ਨੂੰ, ਜਦੋਂ ਆਪਾਂ ਮਿਰਚਾਂ ਦੇ ਬੀਜ ਨਹੀਂ ਕੱਢਦੇ ਹੈਗੇ। ਜਿਹੜੇ ਬੀਜ ਨੇ ਉਹ ਹਜ਼ਮ ਨਹੀਂ ਆਉਂਦੇ। ਤੇ ਬੀਜ ਨੂੰ ਪਹਿਲਾਂ ਨਾ ਸਾਰੇ ਕੱਢ ਕੇ ਇਸ ਤਰ੍ਹਾਂ ਉਹ ਕਰ ਦੇਵੇ, ਫੇਰ ਸਬਜ਼ੀ ਬਣਾਵੇ ਦੀ। ਇਹਦੇ ਵਿੱਚ ਦੇਖ ਹਲਦੀ ਪਾ ਲੈਣੀ ਆ। ਸਿੱਖ ਗਿਆ ਹੁਣ, ਸਿੱਖੀ ਜਾਈ ਨਾਲ ਨਾਲ। ਅਗਲੀ ਵਾਰ ਤੇ ਐਹੀਂ ਸਬਜ਼ੀ ਬਣਾਉਣੀ ਆ। ਅੱਛਾ। ਹਾਂ ਦੇਖ, ਆਹ ਪਾਤਾ ਆਪਾਂ ਜਵੈਣ ਥੋੜ੍ਹੀ ਜਿਹੀ, ਆਹ ਪਾਤਾ ਜੀਰਾ। ਇਹ ਭੁੱਜੇ ਨਹੀਂ ਹੋਏ, ਇਹ ਸਾਰਾ ਕੁਛ ਬਿਨਾਂ ਭੁੱਜੇ ਤੋਂ ਆ। ਜੀਰਾ ਪਾਤਾ, ਆਹ ਪਾਤਾ ਆਪਾਂ ਨਮਕ। ਮਿਰਚ ਆ ਜਿਹੜੀ ਆਪਾਂ ਹਰੀ ਮਿਰਚ ਕੱਟੀ ਹੋਈ ਪਾਵਾਂਗੇ, ਇੱਧਰ ਰੱਖੀ ਦੀ ਆ। ਪਹਿਲਾਂ ਆਹ ਭੁੰਨ ਲਿਆ, ਦੇਖੋ। ਆਹ ਦੇਖੋ, ਆਹ ਆਪਾਂ ਹਰੀ ਮਿਰਚਾਂ ਦੋ ਕੱਟ ਕੇ ਰੱਖ ਲਈਆਂ ਸੀ। ਮਿਰਚ ਆਪਾਂ ਹਰੀਆਂ ਪਾਵਾਂਗੇ। ਇਹਦੇ ਵਿੱਚ ਆਪਾਂ ਥੋੜ੍ਹੇ ਕੜ੍ਹੀ ਪੱਤੇ ਵੀ ਪਾਵਾਂਗੇ, ਫਿਰ ਆਪਾਂ ਤੋੜ ਕੇ ਲਿਆਉਂਦੇ ਹਾਂ। ਕੜ੍ਹੀ ਪੱਤਿਆਂ ਨਾਲ ਤਾਂ ਇਹਦਾ ਹੋਰ ਵੀ ਟੇਸਟ ਬਣ ਜਾਣਾ, ਉਹ ਆਪਾਂ ਫਿਰ ਠਹਿਰ ਕੇ ਪਾਉਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਆਲੂ।
ਕਰਾਂ?
ਨਾ, ਆ ਦੇਖੋ, ਹੁਣ ਆਪਾਂ ਥੋੜ੍ਹੀ ਦੇਰ ਬਸ ਹੁਣ ਰਿੱਝਣ ਤੱਕ ਇਹਨੂੰ ਹਿਲਾ ਕੇ ਰੱਖ ਦਾਂਗੇ, ਢੱਕ ਦਾਂਗੇ ਐਵੇਂ ਚਮਚਾ ਬਾਹਰ ਕੱਢ ਕੇ। ਫਿਰ ਥੋੜ੍ਹੀ ਥੋੜ੍ਹੀ ਬਾਅਦ ਦੋ ਤਿੰਨ ਵਾਰੀ ਹਿਲਾਵਾਂਗੇ, 10-15 ਮਿੰਟਾਂ 'ਚ ਸਬਜ਼ੀ ਬਣ ਜੂਗੀ। ਪਹਿਲਾਂ ਆਪਾਂ ਇਹਦੇ ਵਿੱਚ ਲੂਣ ਮਿਰਚ ਸਾਰਾ ਹਿਲਾ ਦੇਣਾ, ਤੜਕਾ ਐਵੇਂ। ਆਹ ਦੇਖੋ। ਹਾਂਜੀ, ਇਹ ਹੁਣ ਆਪਾਂ ਸਬਜ਼ੀ ਵਿੱਚ ਸਾਰਾ ਲੂਣ ਮਿਰਚ ਹਿਲਾ ਦੇਣਾ, ਦੇਖੋ, ਤੇ ਢੱਕਤੀ। ਹੁਣ ਆਪਾਂ ਥੋੜ੍ਹੀ ਜਿਹੀ ਆਂਚ ਕਰਤੀ, ਗੈਸ ਨੂੰ ਸਿਮ ਦੇ ਤੇ ਕਰਤਾ। ਤੇ ਹੁਣ ਆਪਾਂ ਦੇਖਦੇ ਹਾਂ, 15 ਮਿੰਟ ਹੋ ਗਏ ਸੀ, ਦੋ ਤਿੰਨ ਵਾਰ ਆਪਾਂ ਹਿਲਾ ਗਏ ਸੀ। ਸਬਜ਼ੀ ਦੇਖੋ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਗਈ ਆ, ਵੇਖੋ।